ਦੁਬਈ ਵਿੱਚ ਫਸੇ ਭਾਰਤੀਆਂ ਨੂੰ ਬਚਾਉਣ ਵਾਸਤੇ ਅਤੇ ਸਰਬੱਤ ਦਾ ਭਲਾ ਟਰਸਟ ਦੇ ਚੇਅਰਮੈਨ ਐਸ ਪੀ ਐਸ ਓਬਰਾਏ ਵੱਲੋਂ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਵਿੱਚ ਆਰ ਓ ਸਿਸਟਮ ਲਗਾਉਣ ਦਾ ਬੀੜਾ ਚੁੱਕਿਆ ਹੋਇਆ ਹੈ। ਇਸ ਲੜੀ ਦੇ ਤਹਿਤ Amritsar ਦੇ ਕੇਂਦਰੀ ਜੇਲ੍ਹ ਵਿੱਚ ਆਰ ਓ ਸਿਸਟਮ ਲਗਾਇਆ ਗਿਆ ਹੈ, ਜਿਸ ਦਾ ਉਦਘਾਟਨ Amritsar ਦੇ ਸੈਸ਼ਨ ਜੱਜ ਗੁਰਬੀਰ ਸਿੰਘ ਨੇ ਕੀਤਾ। ਇਸ ਮੌਕੇ ਤੇ ਐਸ ਪੀ ਐਸ ਓਬਰਾਏ ਅਤੇ ਕੇਂਦਰੀ ਜੇਲ੍ਹ ਦੇ ਸੁਪਰਡੈਂਟ ਆਰ ਕੇ ਸ਼ਰਮਾ ਅਤੇ ਡਿਪਟੀ ਸੁਪਰਡੈਂਟ ਡੀ ਐਸ ਭੱਟੀ ਵੀ ਮੌਜੂਦ ਸਨ। ਜ਼ਿਲ੍ਹਾ ਸੈਸ਼ਨ ਜੱਜ ਸਰਦਾਰ ਗੁਰਬੀਰ ਸਿੰਘ ਨੇ ਕਿਹਾ ਕਿ ਜੇਲ੍ਹਾਂ ਵਿੱਚ ਰਹਿੰਦੇ ਸਾਰੇ ਲੋਕਾਂ ਦਾ ਹੱਕ ਹੈ ਕਿ ਉਹਨਾਂ ਨੂੰ ਸਾਫ਼ ਪੀਣ ਵਾਲਾ ਪਾਣੀ ਮਿਲੇ। ਇਸੇ ਤਰ੍ਹਾਂ ਹੀ ਐਸ ਪੀ ਐਸ ਓਬਰਾਏ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਵਿੱਚ ਆਰ ਓ ਸਿਸਟਮ ਲਗਾਉਣ ਦੀ ਜ਼ਿੰਮੇਵਾਰੀ ਲਈ ਸੀ, ਜੋ ਲਗਭਗ ਪੂਰੀ ਹੋ ਗਈ ਹੈ। ਜੇਲ੍ਹ ਸੁਪਰਡੈਂਟ ਨੇ ਐਸ ਪੀ ਐਸ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ।
ਜਿਹੜੇ ਲੋਕ ਜੇਲ੍ਹਾਂ ਵਿੱਚ ਬੈਠੇ ਹਨ, ਉਹਨਾਂ ਨੂੰ ਸਾਫ਼ ਪਾਣੀ ਦੇਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਅੱਜ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸ਼੍ਰੀ ਐਸ ਪੀ ਐਸ ਓਬਰਾਏ, ਜੋ ਕਿ ਚੇਅਰਮੈਨ ਹਨ ਸਰਬੱਤ ਦਾ ਭਲਾ ਟਰਸਟ ਦੇ, ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਇੱਥੇ ਆਰ ਓ ਦੀ ਸਥਾਪਤੀ ਕੀਤੀ ਗਈ ਹੈ ਅਤੇ ਸਾਰੀ ਜੇਲ੍ਹ ਵਿੱਚ ਜਿੱਥੇ ਆਲਮੋਸਟ ਚਾਰ ਹਜ਼ਾਰ ਅੰਡਰ ਟ੍ਰਾਇਲਸ ਤੇ ਕੈਦੀ ਹਨ, ਉਹਨਾਂ ਨੂੰ ਹਰ ਰੋਜ਼ ਹਰ ਵੇਲੇ ਸਾਫ਼ ਪਾਣੀ ਮੁਹੱਈਆ ਕੀਤਾ ਜਾਵੇ।
ਅੱਜ Amritsar ਜੇਲ੍ਹ ਦੇ ਵਿੱਚ ਸਾਡੇ ਮਾਨਯੋਗ ਜੱਜ ਸਾਹਿਬ ਨੇ ਜਿਹੜਾ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅੱਜ ਆਰਓ ਪਲਾਂਟ ਲਗਾਇਆ ਗਿਆ, ਉਹਦਾ ਉਦਘਾਟਨ ਕੀਤਾ। ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਸਾਡਾ ਇਹ ਸੋਚਣਾ ਹੈ, ਮੰਨਣਾ ਹੈ ਕਿ ਚਾਹੇ ਆਦਮੀ ਕੈਦੀ ਹੈ, ਚਾਹੇ ਉਹਨੇ ਜੁਰਮ ਕੀਤਾ, ਜੋ ਵੀ ਹੈ, ਸਜ਼ਾ ਭੁਗਤ ਰਿਹਾ, ਲੇਕਿਨ ਉਹਨੂੰ ਜਿਹੜੇ ਬੇਸਿਕ ਰਿਕੁਆਇਰਮੈਂਟਸ ਹੈ, ਸਪੈਸ਼ਲੀ ਪਾਣੀ, ਜਿਹੜਾ ਕਿ ਪੰਜਾਬ 'ਚ ਸਾਰਾ ਗੰਦਾ ਹੋ ਚੁੱਕਾ ਹੈ। ਸੋ ਸਾਡਾ ਇਹ ਸੀ ਕਿ ਅਸੀਂ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ ਆਰਓ ਪਲਾਂਟ ਲਾ ਕੇ ਹਰ ਕੈਦੀ ਨੂੰ ਪਾਣੀ ਜਿਹੜਾ ਹੈ ਉਹ ਸਾਫ਼ ਮੁਹੱਈਆ ਕਰੀਏ। ਸੋ ਅੱਜ ਅਸੀਂ ਕਾਮਯਾਬ ਹੋ ਗਏ ਹਾਂ। ਤਕਰੀਬਨ ਸਾਡੇ ਪੰਜਾਬ ਦੇ ਸਾਰੇ ਜੇਲ੍ਹਾਂ ਅਸੀਂ ਕਵਰ ਕਰ ਲਈਆਂ ਨੇ। ਜਿਹੜੀਆਂ ਦੋ ਤਿੰਨ ਜੇਲ੍ਹਾਂ ਰਹਿ ਗਈਆਂ ਨੇ ਸਾਡੀਆਂ, ਉਹਨਾਂ 'ਚ ਅਗਲੇ ਪੰਦਰਾਂ ਦਿਨਾਂ 'ਚ ਆਰਓ ਉੱਥੇ ਵੀ ਲੱਗ ਜਾਣਗੇ। ਸੋ ਸਾਡਾ ਮੇਨ ਮਕਸਦ ਇਹੀ ਹੈ ਕਿ ਪਾਣੀ ਸਭ ਨੂੰ ਸਾਫ਼ ਦਿੱਤਾ ਜਾਵੇ।
ਮਾਨਯੋਗ ਅ, ਜ਼ਿਲ੍ਹਾ ਤੇ ਸੈਸ਼ਨ ਜੱਜ Amritsar ਸਰਦਾਰ ਗੁਰਬੀਰ ਸਿੰਘ ਤੇ ਸ਼੍ਰੀ ਐਸ ਪੀ ਐਸ ਓਬਰਾਏ, ਜਿਨ੍ਹਾਂ ਨੇ ਅੱਜ ਜੇਲ੍ਹ ਦੇ ਵਿੱਚ ਆਰ ਓ ਦਾ ਜਿਹੜਾ ਸਿਸਟਮ ਹੈ, ਸਾਰੀ ਜੇਲ੍ਹ ਨੂੰ ਜਿਹੜਾ ਆਰ ਓ ਦਾ ਪਾਣੀ ਸਪਲਾਈ ਕੀਤਾ, ਉਹਦਾ ਉਦਘਾਟਨ ਕੀਤਾ।
ਕੈਮਰਾਮੈਨ ਸੋਨੂ ਸੋਢੀ ਦੇ ਨਾਲ ਬਿਕਰਮ ਗਿੱਲ, ਖਬਰ ਹਰਪਲ ਡਾਟ ਕਾਮ, Amritsar.